ਕੱਲ੍ਹ ਦੀ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਮੰਤਰੀ ਬਲਬੀਰ ਸਿੰਘ ਦੀ ਗੱਡੀ ਫਿਰੋਜ਼ਪੁਰ ਦੇ ਵਿੱਚੋਂ ਲੰਘ ਰਹੀ ਹੈਗੀ ਹੈ। ਉੱਥੇ ਜਿਹੜੇ ਲੋਕ ਨੇ, ਉੱਥੇ ਝੜਪ ਦੀ ਜਿਹੜੀ ਵੀਡੀਓ ਸਾਹਮਣੇ ਆਉਂਦੀ ਹੈ। ਓਪੋਜੀਸ਼ਨ ਪਾਰਟੀਆਂ ਦਾ ਜਿਹੜਾ ਜਿਹੜਾ ਉਹਨਾਂ ਨੇ ਐਲੀਗੇਸ਼ਨ ਲਗਾਇਆ ਹੈਗਾ ਮੰਤਰੀ ਉੱਤੇ ਕਿ ਮੰਤਰੀ ਦੀ ਹਾਜ਼ਰੀ ਦੇ ਵਿੱਚ ਉਹ ਲੋਕਾਂ ਨੂੰ ਕੁੱਟਿਆ ਗਿਆ, ਸੱਚਾਈ ਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਉਸ ਏਰੀਏ ਦੇ ਵਿੱਚ ਜਿੱਥੇ ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਣੀ ਜਾਂਦੇ ਨੇ, ਨਾਲ ਉਹਨਾਂ ਦੇ ਫਿਰੋਜ਼ਪੁਰ ਸ਼ਹਿਰ ਤੋਂ ਐਮਐਲਏ ਨੇ ਰਣਬੀਰ ਸਿੰਘ ਭੁੱਲਰ, ਉਹ ਦੋਨੇ ਜਾਂਦੇ ਨੇ। ਜਿਹੜੇ ਪ੍ਰਭਾਵਿਤ ਪਿੰਡ ਨੇ ਉੱਥੇ ਕੋਈ ਸੱਤ ਹਜ਼ਾਰ ਏਕੜ ਦੇ ਕਰੀਬ ਜ਼ਮੀਨ ਆ। ਸੱਤ ਹਜ਼ਾਰ ਏਕੜ ਦੇ ਵਿੱਚੋਂ ਚਾਰ ਸੌ ਦੇ ਕਰੀਬ ਲੋਕਾਂ ਦੇ ਜ਼ਮੀਨ ਨਾਮ ਬੋਲਦੀ ਆ। ਬਾਕੀ ਜਿਹੜੀ ਤੁਸੀਂ ਲਾ ਲਓ ਛਿਆਹਠ ਸੌ ਏਕੜ ਜ਼ਮੀਨ ਆ, ਉਹ ਦਰਿਆ ਦੀ ਜਾਂ ਸੈਂਟਰ ਦੀ ਲਾ ਲਓ ਜਾਂ ਜ਼ਮੀਨ ਆ ਜਿਹਦੀ 'ਚ ਕਿਸੇ ਦੇ ਨਾਮ ਤੇ ਨਹੀਂ ਆ, ਰਜਿਸਟਰਡ ਨਹੀਂ ਆ, ਮਲਕੀਅਤ ਨਹੀਂ ਆ। ਹੁਣ ਜਦੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਸਨ ਜਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ, ਜਿਹੜੇ ਉਹ ਜ਼ਮੀਨ ਵਾਹੁੰਦੇ ਸੀ, ਉਹ ਜ਼ਮੀਨ ਉਹਨਾਂ ਦੇ ਨਾਮ ਤੇ ਕਰ ਗਏ ਸੀ, ਕਿਉਂਕਿ ਹਰ ਵਾਰ ਹੜ੍ਹ ਆਉਂਦਾ ਨਾ, ਹਰ ਵਾਰ ਨੁਕਸਾਨ ਹੁੰਦਾ। ਫਿਰ ਜਦੋਂ ਤੁਹਾ ਤੁਸੀਂ ਜ਼ਮੀਨ ਵਾਹੁੰਦੇ ਪਰ ਤੁਹਾਡੀ ਮਲਕੀਅਤ ਨਹੀਂ, ਤੁਹਾਨੂੰ ਮੁਆਵਜ਼ਾ ਨਹੀਂ ਮਿਲਣਾ ਹੈਗਾ। ਮੁਆਵਜ਼ਾ ਤਾਂ ਉਹਨਾਂ ਨੂੰ ਮਿਲੂਗਾ ਜਿਹਦੇ ਨਾਮ ਤੇ ਜ਼ਮੀਨ ਬੋਲਦੀ, ਜਿਹਦੀ ਮਲਕੀਅਤ ਆ। ਉਹ ਜਦੋਂ ਅਕਾਲੀ ਦਲ ਬੀਜੇਪੀ ਸਰਕਾਰ ਰਹੀ ਸੀ, ਉਹ ਜ਼ਮੀਨ ਜਿਹੜੀ ਆ ਉਹਨਾਂ ਦੇ ਨਾਮ ਤੇ ਹੋ ਗਈ ਸੀ, ਉਹਨਾਂ ਨੂੰ ਮੁਆਵਜ਼ਾ ਵੀ ਮਿਲਦਾ ਰਿਹਾ। ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਆਈ ਤੇ ਉਹ ਤੋੜਤਾ ਹੀ, ਉਹ ਫਿਰ ਜਿਹੜੀ ਜ਼ਮੀਨ ਸਰਕਾਰੀ ਹੋ ਗਈ। ਹੁਣ ਇਹ ਜਦੋਂ ਹੁਣ ਉੱਥੇ ਉਹਨਾਂ ਨੇ ਬੀਜੇ ਫਸਲ ਬੀਜੀ ਸੀ, ਉਹ ਬਰਬਾਦ ਹੋ ਗਈ। ਉੱਥੇ ਕੱਲ੍ਹ ਜਦੋਂ ਮੰਤਰੀ ਸਾਹਿਬ ਤੇ ਐਮਐਲਏ ਗਏ ਨੇ, ਉਹ ਕਹਿੰਦੇ ਕਿ ਤੁਸੀਂ ਗੇੜੇ ਤੇ ਮਾਰਦੇ ਪਰ ਸਾਡੇ ਤੇ ਨਾਮ ਨਹੀਂ, ਅਸੀਂ ਤੇ ਲੁੱਟੇ ਗਏ, ਪੁੱਟੇ ਗਏ, ਸਾਨੂੰ ਤਾਂ ਮੁਆਵਜ਼ਾ ਮਿਲਣਾ ਨਹੀਂ ਹੈਗਾ, ਕਿਉਂਕਿ ਪਿਛਲੀ ਸਰਕਾਰ ਨੇ ਕੀਤਾ, ਤੁਸੀਂ ਵਾਅਦਾ ਕੀਤਾ ਹੈ ਤੇ ਹੁਣ ਤੁਹਾਡੀ ਸਰਕਾਰ ਨੂੰ ਕਰੀਬ ਚਾਰ ਸਾਲ ਹੋਣ ਵਾਲੇ ਆ ਤੇ ਇੱਕ ਸਾਡੇ ਨਾਮ ਤੇ ਕਰੋ। ਉੱਥੇ ਹੁਣ ਬਹਿਸ ਹੋ ਗਈ ਲੋਕ ਪਿੰਡ ਵਾਲਿਆਂ ਦੇ ਵਿਚਕਾਰ ਤੇ ਮੰਤਰੀ ਔਰ ਐਮਐਲਏ ਦੇ ਵਿਚਕਾਰ। ਉਹ ਦੱਸਦੇ ਨੇ ਜਾਣਕਾਰ ਕਿ ਉੱਥੇ ਅੱਜ ਕੱਲ੍ਹ ਹਰ ਕੋਈ ਵੀਡੀਓ ਬਣਾਉਣ ਲੱਗ ਪੈਂਦਾ ਹੈਗਾ। aam aadmi party ਦਾ ਕੋਈ ਹੋਰ ਵਰਕਰ ਲੀਡਰ, ਉਹਨੇ ਪੁਲਿਸ ਨੂੰ ਕਹਿ ਤਾ ਕਿ ਜਿਹੜੇ ਵੀਡੀਓ ਬਣਾਉਂਦੇ ਇਹਨਾਂ ਦੇ ਮੋਬਾਈਲ ਫੜ ਲਓ ਜੀ। ਹੁਣ ਪੁਲਿਸ ਨੇ ਤਾਂ ਫੜਨੇ ਸੀ ਕਿ ਲੱਖ ਵੱਡੇ ਲੀਡਰ ਹੋਣ, ਮੰਤਰੀ ਹੋਣ, ਐਮਐਲਏ ਹੋਣ, ਉਹ ਪੁਲਿਸ ਨੇ ਵੀਡੀਓ ਫੜੇ, ਲੋਕਾਂ ਨੂੰ ਗੁੱਸਾ ਆ ਗਿਆ, ਸਰਕਾਰ ਦੇ ਪਿੱਟ ਸਿਆਪਾ ਕਰ ਦਿੱਤਾ ਹੈਗਾ, ਮੰਤਰੀ ਨੂੰ ਤੇ ਐਮਐਲਏ ਨੂੰ ਘੇਰਾ ਪੈ ਗਿਆ, ਪੁਲਿਸ ਨੇ ਫਿਰ ਆਪਣੀ ਵਰਤੋਂ ਕਰ ਲਈ, ਲੋਕਾਂ ਦੇ ਡਾਂਗਾਂ ਮਾਰਤੀਆਂ ਹੈਗੀਆਂ। ਤਾਂ ਕਰਕੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਵੀਡੀਓ ਸ਼ੇਅਰ ਕੀਤੀ ਕਿ ਮਿਨਿਸਟਰ ਦੀ ਹਾਜ਼ਰੀ ਦੇ ਵਿੱਚ ਜਿਹੜਾ ਵਾ ਲੋਕਾਂ ਦੇ ਨਾਲ ਵਧੀਕੀ ਧੱਕਾ ਕੀ ਕੀਤਾ ਗਿਆ। ਇੱਕ ਤੇ ਲੋਕ ਕੁਦਰਤੀ ਵਿਪਤਾ ਦੇ ਮਾਰੇ, ਦੂਜਾ ਸਰਕਾਰ ਦੀ ਡਾਂਗਾਂ ਖਾ ਰਹੇ ਹੈਗੇ ਨੇ। ਇਸ ਕਰਕੇ ਵੈਸੇ ਤੇ ਚਾਹੀਦਾ ਸੀ ਉੱਥੋਂ ਦੇ ਐਮਐਲਏ ਰਣਬੀਰ ਸਿੰਘ ਭੁੱਲਰ ਔਰ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਬੜੇ ਸਿਆਣੇ ਨੇ, ਸੁਲਝੇ ਹੋਏ ਨੇ, ਤਜਰਬਾ, ਉਹਨਾਂ ਨਾਲ ਉੱਤਰ ਕੇ ਗੱਲਬਾਤ ਕਰਦੇ ਕਿ ਇਹ ਜਿਹੜਾ ਹੁਣ ਮਸਲਾ ਵਾ ਇਸ ਇਹ ਕੈਬਨਿਟ ਨੇ ਕਰਨਾ, ਇਕੱਲਾ ਰਣਬੀਰ ਸਿੰਘ ਭੁੱਲਰ ਜਾਂ ਡਾਕਟਰ ਬਲਬੀਰ ਸਿੰਘ ਹੋਣੀ ਤੇ ਕਰ ਨਹੀਂ ਸਕਦੇ। ਉਹ ਰਿਪੋਰਟ ਦੇ ਦਿੰਦੇ, ਸਰਕਾਰ ਵਿਚਾਰ ਕਰ ਲੈਂਦੀ, ਕੈਬਨਿਟ ਦੇ ਵਿੱਚ ਕਹਿ ਦਿੰਦੀ ਕਿ ਜਿੰਨਾ ਜਿੰਨਾ ਦੀ ਜ਼ਮੀਨਾਂ ਵਾ ਉਹਨਾਂ ਦੇ ਨਾਮ ਕੀਤੀਆਂ ਜਾਣਗੀਆਂ ਤੇ ਮੁਆਵਜ਼ਾ ਮਿਲੂਗਾ। ਗੱਲ ਤੇ ਇੰਨੀ ਕੁ ਸੀ, ਪਰ ਗੱਲ ਵਿਗੜ ਗਈ। ਪਤਾ ਨਹੀਂ ਕਿਹੜਾ ਉੱਥੇ ਲੀਡਰ ਹੋਊਗਾ ਜਿਹਨੇ ਕਹਿ ਤਾ ਕਿ ਚੱਕ ਲਓ ਜੀ ਮੋਬਾਈਲ ਖੋਹ ਲਓ। ਫਿਰ ਜਦੋਂ ਤੁਸੀਂ ਮੋਬਾਈਲ ਖੋਹੋਗੇ ਤੇ ਫਿਰ ਤਾਂ ਤੁਹਾਡੇ ਖਿਲਾਫ ਨਾਅਰੇਬਾਜ਼ੀ ਹੋਣੀ ਆ। ਹੁਣ ਹੁਣ ਸੁਣਿਆ ਹੈਗਾ ਕਿ ਉੱਥੇ ਬੰਨ੍ਹ ਬਣ ਰਿਹਾ ਸੀ, ਹੁਣ ਲੋਕਾਂ ਦਾ ਲੋਕਾਂ ਵਾਲੇ ਲੋਕਾਂ ਨੇ ਇੱਕ ਦੂਜੇ ਦੇ ਖਿਲਾਫ ਗੁੱਸਾ ਕੱਢਿਆ, ਹੁਣ ਸਰਕਾਰ ਗੁੱਸੇ ਦੇ ਵਿੱਚ ਆ। ਉਹ ਕਹਿੰਦੇ ਮਾੜੀ ਜਿਹੀ ਧਮਕੀ ਦੇਤੀ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਤੁਸੀਂ ਕੱਲ੍ਹ ਵਧੀਕੀ ਕੀਤੀ ਆ ਤੇ ਬੰਨ ਬੰਨ ਤੇ ਕੰਮ ਰੁਕ ਸਕਦਾ ਹੈਗਾ। ਹੁਣ ਪ੍ਰਸ਼ਾਸਨ ਇਸ ਰੁੱਖ ਤੇ ਨਾ ਲੋਕਾਂ ਨੂੰ ਬਲੈਕਮੇਲ ਕਰੇ। ਹੁਣ ਕਹਿੰਦੇ ਕਿ ਸਰਕਾਰ ਜਾਂ ਐਮ ਐਲ ਏ ਜਾਂ ਪ੍ਰਸ਼ਾਸਨ ਜਾਂ ਪਿੰਡ ਵਾਲਿਆਂ ਦੇ ਵਿਚਕਾਰ ਜਿਹੜਾ ਸਮਝੌਤਾ ਜਿਹਾ ਹੋ ਗਿਆ, ਪਰ ਸਰਕਾਰ ਨੂੰ ਸਿਆਣਪ ਨਾਲ ਐਮ ਐਲ ਏ ਜਾਂ ਮੰਤਰੀਆਂ ਨੂੰ ਉੱਥੇ ਚਾਹੀਦਾ ਕਿ ਭਰੋਸਾ ਤੇ ਦੇ ਦੇਣ ਵੀ ਜੀ ਹੁਣ ਬਿਪਤਾ ਪਈ ਹੈਗੀ, ਅਸੀਂ ਕੇਸ ਜਿਹੜਾ ਵਾ ਸਰਕਾਰ ਨੂੰ ਭੇਜਾਂਗੇ, ਸਰਕਾਰ ਡਿਸਕਸ ਕਰੂਗੀ। ਜਿਵੇਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਤੁਹਾਡੇ ਨਾਮ ਤੇ ਜਿਹੜੀ ਜਿਹੜਾ ਵਾ ਉਹ ਮਲਕੀਅਤ ਸੀ, ਕਿਉਂਕਿ ਹੁਣ ਸਰਕਾਰ ਨੇ ਗਰਦੌਰੀ ਕਰਾਈ ਤੇ ਗਰਦੌਰੀ ਤੁਹਾਡੇ ਨਾਮ ਤੇ ਬੋਲਣੀ ਨਹੀਂ। ਜਿਹੜਾ ਵੀਹ ਹਜ਼ਾਰ ਰੁਪਈਆ bhagwant mann ਸਾਹਿਬ ਦੇਣਾ ਕਿ ਪ੍ਰਤੀ ਕਿੱਲਾ, ਉਹ ਲੋਕਾਂ ਨੂੰ ਮਿਲਣਾ ਨਹੀਂ ਹੈਗਾ, ਇਸ ਕਰਕੇ ਉਹ ਲੋਕਾਂ ਦਾ ਗੁੱਸਾ। ਹੁਣ ਸਭ ਤੋਂ ਵੱਡੀ ਗੱਲ ਕਿ ਹੁਣ ਕਿਉਂਕਿ ਸਰਹੱਦਾਂ ਮਿਟ ਗਈਆਂ ਪਾਣੀ ਨੇ, ਨਿਸ਼ਾਨਦੇਹੀਆਂ ਬੜੀਆਂ ਔਖੀਆਂ ਹੋ ਜਾਣੀਆਂ ਹੈਗੀਆਂ, ਹੱਦਬੰਦੀਆਂ ਦਾ ਪਊਗਾ ਰੌਲਾ ਪਊਗਾ। ਇਹ ਨਾ ਹੋਵੇ ਕਿ ਬਾਅਦ 'ਚ ਪਿੰਡਾਂ ਦੇ ਵਿੱਚ ਜ਼ਿਮੀਂਦਾਰਾਂ ਦੀ ਲੜਾਈ ਤਾਂ ਵੱਟ ਤੋਂ ਪੈ ਜਾਂਦੀ ਹੈਗੀ ਆ। ਇਹ ਨਿਸ਼ਾਨਦੇਹੀਆਂ ਦਾ ਸਰਕਾਰ ਨੂੰ ਬੜਾ ਪੰਗਾ, ਗਰਦੌਰੀਆਂ ਦਾ ਫਿਰ ਬੜਾ ਕੁਝ ਹੋਣਾ, ਨਿਸ਼ਾਨਦੇਹੀਆਂ ਹੁਣ ਇਹ ਉਦੋਂ ਵੱਖਰੇ ਸਿਆਪੇ ਪੈਣੇ ਹੈਗੇ ਨੇ। ਪਰ ਹੁਣ ਸਰਕਾਰ ਤਾਂ ਲੱਗੀ ਤੇ ਹੈਗੀ ਆ, ਪਰ ਇਹ ਲੋਕਾਂ ਦਾ ਗੁੱਸਾ ਵੀ ਜਾਇਜ਼ ਆ। ਜਿਹੜੇ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਪਾਣੀ ਦੇ ਵਿੱਚ ਰਹੇ ਨੇ, ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਡੰਗਰ ਮਰ ਗਏ ਹੈਗੇ ਨੇ, ਆਪ ਘਰੋਂ ਬੇਘਰ ਹੋਏ ਨੇ, ਉਹਨੂੰ ਲੈ ਕੇ ਤੇ ਲੋਕਾਂ ਦਾ ਗੁੱਸਾ, ਤੇ ਸਰਕਾਰਾਂ ਨੂੰ ਗੁੱਸਾ ਝੱਲ ਲੈਣਾ ਚਾਹੀਦਾ ਹੈਗਾ। ਇਹ ਗੁੱਸਾ ਦੋ ਮਿੰਟ ਦਾ ਹੁੰਦਾ, ਤੁਸੀਂ ਸੁਣ ਲਓ, ਤੁਹਾਡੇ ਕਿਹੜੇ ਕੰਨ ਪੱਕ ਜਾਣੇ ਹੈਗੇ ਨੇ। ਤੇ ਤੁਸੀਂ ਨਾਲ ਪੁਲਿਸ ਵਾਲੇ ਪੁਲਿਸ ਵਾਲੇ ਤੁਹਾਡੇ ਲੋਕਾਂ ਦੇ ਗਿੱਟਿਆਂ 'ਚ ਮਾਰਦੇ ਨੇ ਡੰਡਾ ਵਗਾ ਕੇ, ਪਿੱਠ 'ਤੇ ਮਾਰਦੇ, ਸਿਰਾਂ 'ਤੇ ਮਾਰਦੇ, ਖੁੱਚਾਂ 'ਤੇ ਮਾਰਦੇ ਹੈਗੇ, ਤੇ ਫਿਰ ਲੋਕ ਵੀ ਤਾਂ ਸਿੱਧੇ ਹੋ ਜਾਂਦੇ ਨੇ। ਹੁਣ ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਤੁਹਾਡੇ ਦਿਨ ਵੀ ਇੰਨੇ ਚੰਗੇ ਨਹੀਂ ਰਹੇ, ਲੋਕੀ ਬਹੁਤ ਅੱਕੇ ਹੋਏ ਨੇ, ਇੱਕ ਕੁਦਰਤ ਦੇ ਮਾਰੇ, ਇੱਕ ਤੁਹਾਡੇ ਲੀਡਰਾਂ ਕਰਕੇ, ਤੇ ਲੋਕੀ ਵੀ ਗੁੱਸੇ ਤੱਤੇ ਹੀ ਬੈਠੇ ਹੈਗੇ ਨੇ। ਸਤਾਈ ਨੂੰ ਬਸ ਤੇਰਾਂ ਚੌਦਾਂ ਮਹੀਨੇ ਰਹਿ ਗਏ ਹੈਗੇ ਨੇ, ਪਰ ਲੋਕਾਂ ਨੂੰ ਇੰਨਾ ਨਾ ਤੜਫਾਓ, ਲੋਕਾਂ ਦੀ ਸੁਣਵਾਈ ਕਰੋ, ਲੋਕਾਂ ਦੇ ਮੁਆਵਜ਼ੇ ਦਿਓ। ਲੋਕਾਂ ਨੇ ਜਿਨ੍ਹਾਂ ਨੇ ਵਿਚਾਰੇ ਨੇ ਕਿੱਲਾ, ਦੋ ਕਿੱਲੇ, ਢਾਈ ਕਿੱਲੇ, ਪਹਿਲੀ ਗੱਲ ਸਾਡੇ ਕੋਲ ਤਾਂ ਸੱਤਰ ਫੀਸਦੀ ਉਹ ਲੋਕ ਨੇ ਜਿਹੜੇ ਪੰਜ ਏਕੜ ਤੱਕ, ਢਾਈ ਏਕੜ ਤੋਂ ਲੈ ਕੇ ਪੰਜ ਏਕੜ ਤੱਕ, ਤੇ ਜਿਹਦੇ ਦਸ ਏਕੜ ਨਾ ਉਹੀ ਮਾੜੀ ਮੋਟੀ ਚੋ ਰੋਟੀ ਚੰਗੀ ਖਾ ਸਕਦਾ, ਕਿੱਲੇ ਵਾਲਾ, ਦੋ ਕਿੱਲੇ, ਤਿੰਨ ਕਿੱਲੇ ਵਾਲਾ ਰੋਟੀ ਨਹੀਂ ਖਾ ਸਕਦਾ। ਮੰਨ ਲਓ ਸਾਲ ਦੇ ਵਿੱਚੋਂ ਕਣਕ ਝੋਨੇ ਦੇ ਵਿੱਚੋਂ ਡੇਢ ਲੱਖ ਰੁਪਈਆ ਨਿਕਲਦਾ ਸਾਰਾ, ਡੇਢ ਲੱਖ ਦੇ ਨਾਲ ਇੱਕ ਕਿੱਲੇ ਦੇ ਨਾਲ ਗੁਜ਼ਾਰਾ ਹੋ ਜੂ, ਜੇ ਦੋ ਕਿੱਲੇ ਤਿੰਨ ਲੱਖ ਦੇ ਗੁਜ਼ਾਰਾ ਹੋ। ਤੇ ਸਟੱਡੀ ਇਹ ਕਹਿੰਦੀ ਹੈ ਗੌਰਮੈਂਟ ਆਫ ਇੰਡੀਆ ਜਾਂ ਗੌਰਮੈਂਟ ਆਫ ਪੰਜਾਬ ਦੇ ਅਧਿਕਾਰੀਆਂ ਦੇ ਜਾਂ ਵੱਡੇ ਵੱਡੇ ਜਿਹੜੇ ਮਾਹਿਰ ਨੇ, ਉਹ ਕਹਿੰਦੇ ਕਿ ਜਿਸ ਕੋਲ ਦਸ ਕਿੱਲੇ ਹੈ ਕਿਸੇ ਜ਼ਿਮੀਂਦਾਰ, ਉਹ ਸਰਕਾਰਾਂ ਦਾ ਜਿਹੜਾ ਪੀਅਨ ਹੁੰਦਾ ਨਾ ਸੇਵਾਦਾਰ, ਜਿਹਨੂੰ ਚੌਥੇ ਦਰਜੇ ਦਾ ਮੁਲਾਜ਼ਮ ਕਹਿੰਦੇ ਆ, ਉਹਦੇ ਬਰਾਬਰ ਆ, ਜਿਹਨੂੰ ਅੱਸੀ ਸੱਤਰ ਅੱਸੀ ਨੱਬੇ ਹਜ਼ਾਰ ਰੁਪਈਆ ਸੈ ਤਨਖਾਹ ਮਿਲਦੀ ਆ।
ਇੱਕ ਮਹੀਨੇ ਦੀ। ਉਧਰ ਹਾੜੀ ਸਾਉਣੀ ਕਣਕ ਝੋਨੇ ਚੋਂ ਲੱਖ ਸਵਾ ਲੱਖ, ਇਸ ਤੋਂ ਜ਼ਿਆਦਾ ਪੈਸਾ ਨਹੀਂ ਆਉਂਦਾ। ਕਦੀ ਮੀਂਹ ਪੈ ਜਾਂਦੇ, ਕਦੀ ਸੋਕਾ ਪੈ ਜਾਂਦਾ ਤੇ ਕਦੀ ਆ ਹੜ੍ਹ ਆ ਜਾਂਦੇ ਹੈਗੇ ਨੇ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਕਿ ਇਹ ਲੋਕਾਂ ਦੀ ਜਿਹੜੀ ਹੈ ਸਾਰ ਲੈਣੀ ਚਾਹੀਦੀ ਹੈ। ਆਪਣੇ ਅਫਸਰਾਂ ਨੂੰ, ਆਪਣੇ ਮੰਤਰੀਆਂ ਨੂੰ, ਆਪਣੇ ਲੀਡਰਾਂ ਨੂੰ ਥੋੜ੍ਹਾ ਜਿਹਾ ਕਿ ਉਹ ਭੂਵੇ ਨਾ ਚੜ੍ਹਨ। ਲੋਕ ਆ, ਲੋਕਾਂ ਨੇ ਤੁਹਾਨੂੰ ਚੁਣਿਆ ਹੈਗਾ, ਤੁਸੀਂ ਤੇ ਸਰਪੰਚ ਬਣਨ ਜੋਗੇ ਨਹੀਂ, ਤੁਹਾਨੂੰ ਏਡੇ ਵੱਡੇ ਤਾਜ ਦਿੱਤੇ ਹੈਗੇ, ਤੇ ਉਹ ਸਿਰਾਂ 'ਚ ਤਾਂ ਨਾ ਡਾਂਗਾਂ ਮਾਰੋ ਲੋਕਾਂ ਦੇ, ਜਾਂ ਖੁੱਚਾਂ ਤੇ ਨਾ ਭੰਨੋ, ਜਾਂ ਗਿੱਟੇ ਤੇ ਨਾ ਤੋੜੋ। ਤੇ ਜੇ ਇਹ ਕੰਮ ਕਰੋਗੇ ਤੇ ਲੋਕੀ ਵੀ ਸਬਕ ਸਿਖਾ ਦੇਣਗੇ ਵੀਹ ਸੌ ਸਤਾਈ ਦੇ ਵਿੱਚ।